ਪੁੱਤ, ਘਰੇ ਹੀ ਹੋ? ਆ ਜਾਓ ਚਾਚੀ, ਘਰੇ ਹੀ ਆ ਮੈਂ, ਕਿੱਥੇ ਜਾਣਾ ਹੈ? ਚਾਚੀ, ਨੌਕਰਾਣੀ ਨੇ ਤਾਂ ਘਰੇ ਹੀ ਰਹਿਣਾ ਹੈ। ਮਹਾਰਾਣੀ ਗਈਆਂ ਤੇ ਐ ਨੇ ਫਿਰਨ। ਕੀ ਹੋ ਗਿਆ ਪੁੱਤ? ਮੇਰਾ ਵਿਆਹ ਹੋਇਆ ਸੀ, ਉਹ ਤੁਸੀਂ ਕਹਿਤਾ ਸੀ ਕਿ ਹਾਂ ਸਾਰੇ ਜਾਣੇ ਨੇ ਕਿ ਰਮਨ, ਤੇਰੇ ਵਿਆਹ ਨੂੰ 3 ਮਹੀਨੇ ਹੋ ਗਏ, ਚੂੜਾ ਉਤਾਰ ਕੇ ਚੂੜੀਆਂ ਪਾ ਲੈ, ਤੇਥੋਂ ਕੰਮ ਨਹੀਂ ਬਣਦਾ। ਹੁਣ ਛੋਟੀ ਦੇ ਵਿਆਹ ਨੂੰ 6 ਮਹੀਨੇ ਹੋ ਗਏ ਨੇ, ਮੰਮੀ ਨਵਾਂ ਚੂੜਾ ਦਵਾਉਣ ਚਲੀ ਗਈ ਏ ਕਿ ਚੂੜਾ ਅਗਲੀ ਦਾ ਪੁਰਾਣਾ ਹੋ ਗਿਆ। ਨਾ, ਉਹ ਤੋਂ ਨਹੀਂ ਕੰਮ ਕਰਾਉਣਾ, ਉਹ ਮਹਾਰਾਣੀ ਹੈ ਕਿਸੇ ਮਹਿਲ ਦੀ? ਜਦੋਂ ਮੇਰੀ ਮੈਰਿਜ ਹੋਈ, ਮੰਮੀ ਨੇ ਕੋਈ ਕਪਲ ਫੋਟੋ ਨਹੀਂ ਕਰਾਉਣ ਦਿੱਤੀ ਸਾਨੂੰ। ਕਹਿੰਦੀ, ਇਹ ਫੋਟੋਆਂ ਚੰਗੀਆਂ ਲੱਗਣਗੀਆਂ ਤੁਹਾਡੀਆਂ ਘਰ ਚ ਲਾਈਆਂ ਹੋਈਆਂ? ਨਹੀਂ, ਹੁਣ ਛੋਟੀ ਦੀ ਪ੍ਰੀ ਵੈਡਿੰਗ ਵਾਲੀਆਂ ਫੋਟੋਆਂ, ਸਕਰਟ ਵਾਲੀਆਂ, ਡਰਾਇੰਗ ਰੂਮ ਚ ਲਾਈ ਫਿਰਦੇ, ਚੰਗੀਆਂ ਲੱਗਦੀਆਂ ਨੇ ਪਰਿਵਾਰ ਚ? ਨਹੀਂ ਦੱਸੋ, ਚੰਗੀਆਂ ਲੱਗਦੀਆਂ ਨੇ? ਪੁੱਤ, ਇੱਕ ਕੱਪ ਚਾਹ ਬਣਾ ਲਿਆਂਦੀ। ਬਣਾ ਲਿਆਨੀ ਆ ਚਾਹ। ਪੁੱਤ, ਚਾਹ 'ਚ ਤੇ ਮਿੱਠਾ ਹੀ ਨਹੀਂ ਹੈਗਾ। ਨਹੀਂ, ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ, ਤੁਹਾਨੂੰ ਮਿੱਠੇ ਦੀ ਪਈ ਏ। ਕੋਈ ਨਹੀਂ ਪੁੱਤ, ਮੈਂ ਫਿੱਕੀ ਪੀ ਲੈਨੀ ਆ।